ਹਾਂਜੀ ਮਿੱਤਰੋ, Malwa point ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਰਮੀ ਦਾ ਮੌਸਮ ਆ ਜੀ, ਭਾਵੇਂ ਕੋਈ ਗੱਡੀ 'ਚ ਸਫ਼ਰ ਕਰਦਾ, ਭਾਵੇਂ ਮੋਟਰਸਾਈਕਲ ਤੇ, ਹਰ ਇੱਕ ਦਾ ਜੀ ਕਰਦਾ ਵੀ ਗੰਨੇ ਦਾ ਜੂਸ ਪੀਏ। ਤੇ ਅੱਜ ਆਪਣੇ ਪੰਜਾਬੀ ਭਰਾਵਾਂ ਨੇ ਗੰਨੇ ਦੇ ਜੂਸ ਦਾ ਨਵਾਂ ਕੰਮ ਚਲਾਇਆ ਰਾਏਕੋਟ ਸ਼ਹਿਰ ਦੇ ਵਿੱਚ। ਕੰਮ ਕਿੱਥੇ ਚਲਾਇਆ, ਅਸੀਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ। ਲਓ ਜੀ, ਰਾਏਕੋਟ ਸ਼ਹਿਰ ਦੇ ਵਿੱਚ ਬਰਨਾਲਾ ਚੌਂਕ ਵੱਲ ਵੱਲੋਂ ਜਦੋਂ ਆਪਾਂ ਅੱਡੇ ਵੱਲ ਨੂੰ ਜਾਂਦੇ ਹਾਂ ਤਾਂ ਮਾਰੂਤੀ ਸੁਜ਼ੂਕੀ ਦੀ ਜਿਹੜੀ ਕੰਪਨੀ ਆ ਉਹਦੇ ਨਾਲ ਆਉਂਦਾ ਜੀ ਇੱਧਰ ਐਕਸਟਰੀਮ ਕੰਪਲੈਕਸ, ਤੇ ਉਹਦੇ ਨਾਲ ਬਾਈਆਂ ਨੇ ਇੱਧਰ ਗੰਨੇ ਦੇ ਜੂਸ ਦਾ ਜਿਹੜਾ ਕੰਮ ਚਲਾਇਆ ਪੰਜਾਬੀ ਭਰਾ ਨੇ। ਆਪਾਂ ਬਾਈਆਂ ਨਾਲ ਕਰਦੇ ਹਾਂ ਅੰਦਰ ਜਾ ਕੇ ਗੱਲਬਾਤ। ਲਓ ਜੀ, ਆਹ ਖੜੇ ਨੇ ਬਾਈ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਤੁਹਾਨੂੰ ਵੀ ਸਤਿ ਸ੍ਰੀ ਅਕਾਲ ਵੀਰੇ। ਹੋਰ ਬਾਈ ਜੀ ਠੀਕ ਹੋ?
ਹਾਂਜੀ ਹਾਂਜੀ ਵਧੀਆ ਵੀਰੇ, ਤੁਸੀਂ ਦੱਸੋ?
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਨਵਾਂ ਕੰਮ ਚਲਾਇਆ ਤੇ ਪ੍ਰਮਾਤਮਾ ਤੁਹਾਡੇ ਕੰਮ ਦੇ ਵਿੱਚ ਬਹੁਤ ਬਹੁਤ ਤਰੱਕੀ ਦੇਵੇ।
ਧੰਨਵਾਦ ਵੀਰੇ, ਧੰਨਵਾਦ।
ਬਾਈ ਜੀ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਕਾਲਸਾ ਵੀਰੇ ਆਪਣਾ।
ਠੀਕ ਆ, ਸਾਰਿਆਂ ਦਾ ਪਿੰਡ ਹੀ ਕਾਲਸਾਂ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਆ ਜੀ। ਤੇ ਬਾਈ ਜੀ ਤੁਹਾਡੇ ਦਿਮਾਗ 'ਚ ਕਿਵੇਂ ਆਈਡੀਆ ਆਇਆ ਵੀ ਇਹ ਕੰਮ ਚਲਾਇਆ ਜਾਵੇ?
ਵੀਰੇ ਹੁਣ ਆਏ ਆ, ਜਿਵੇਂ ਅੱਜ ਕੱਲ੍ਹ ਰੇਹੜੀਆਂ ਤੋਂ ਆਪਾਂ ਪੀਂਦੇ ਹਾਂ, ਮੱਖੀਆਂ ਦੇਖਦੇ ਆਪ ਖੜ੍ਹ ਕੇ ਪੀਂਦੇ ਹਾਂ, ਮੱਖੀਆਂ ਮੁੱਖੀਆਂ ਜ਼ਿਆਦਾ ਹੁੰਦੀਆਂ ਅਤੇ ਉਹੀ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਉਹ ਵਿੱਚ ਬਰਫ਼ ਪਾਈ ਹੁੰਦੀ ਡੋਂਗੇ ਦੇ।
ਹਾਂਜੀ। ਹਾਂਜੀ।
ਫਿਰ ਅਸੀਂ ਸੋਚਿਆ ਤਿੰਨ ਕੁ ਕਨਾਲਾਂ ਇਹਨਾਂ ਦੇ ਲਾਇਆ ਸੀ ਗੰਨਾ ਪਹਿਲਾਂ, ਅਤੇ ਅਸੀਂ ਕਿਹਾ ਵੀ ਚਲੋ ਆਪਾਂ ਆਪਦਾ ਹੀ ਸਫਾਈ ਵਧੀਆ ਕੰਮ ਚਲਾਈ, ਲੋਕਾਂ ਨੂੰ ਵਧੀਆ ਰਸ ਪਿਆਈਏ ਤਾਂ ਜੋ ਲੋਕ ਸਿਹਤਮੰਦ ਰਹਿਣ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਅਤੇ ਇਹ ਦਿਮਾਗ 'ਚ ਆਇਆ ਵੀ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਇਆ ਜਾਵੇ ਅਤੇ ਵਧੀਆ ਚੀਜ਼ ਪਿਆਈ ਜਾਵੇ।
ਠੀਕ ਹੈ ਜੀ।
ਅਤੇ ਹੁਣ ਵੀਰੇ ਅਸੀਂ ਔਡਰ ਤੋਂ ਵੀ ਧੂਰੀਓਂ ਮੰਗਵਾ ਲੈਂਦੇ ਹਾਂ ਗੰਨਾ, ਜਦੋਂ ਸਾਨੂੰ ਘਾਟਦਾ ਵਾਧਾ ਘਾਟ ਵਾਧ ਹੁੰਦੀ ਆ, ਹਾਂ ਵੀਰੇ ਔਡਰ 'ਤੇ ਮੰਗਵਾ ਲੈਂਦੇ ਹਾਂ, ਧੂਰੀਓਂ ਗੰਨਾ ਆ ਜਾਂਦਾ, ਫਿਰ ਉਹਨੂੰ ਕੱਟ ਕੇ ਚੰਗੀ ਤਰ੍ਹਾਂ ਧੋ ਕੇ ਸਫਾਈ ਕਰਕੇ ਫਿਰ ਫਰੀਜ਼ਰ 'ਚ ਲਾਉਂਦੇ ਹਾਂ ਵੀਰੇ।
ਠੀਕ ਹੈ। ਜੇ ਜੇ ਮੰਨ ਲਓ ਤੁਹਾਨੂੰ ਕੋਈ ਘਾਟ ਵਾਧ ਆਉਂਦੀ ਹੈ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਘਰੇ ਅਸੀਂ ਤਿੰਨ ਚਾਰ ਵਾਰ ਸਫਾਈ ਕਰਦੇ ਹਾਂ ਵੀਰੇ।
ਹੂੰ।
ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਬਾਈ ਜੀ ਤੁਸੀਂ ਕੀ ਕੰਮ ਕਰਦੇ ਸੀ?
ਪਹਿਲਾਂ ਵੀਰੇ ਖੇਤੀਬਾੜੀ।
ਖੇਤੀਬਾੜੀ, ਜਿਵੇਂ ਆਮ ਲੋਕ ਆਪਣੇ ਪੰਜਾਬੀ ਭਰਾ ਖੇਤੀਬਾੜੀ ਕਰ।
ਹਾਂਜੀ ਵੀਰੇ। ਬਸ ਉੱਦਾਂ ਹੀ, ਹਾਂ ਉੱਦਾਂ ਹੀ ਵੀਰੇ, ਹਾਂ।
ਠੀਕ ਹੈ ਜੀ।
ਹੂੰ।
ਤੇ ਬਾਈ ਇਹ ਜਿਹੜਾ ਤੁਸੀਂ ਮਸ਼ੀਨ ਵਾਲਾ ਸਿਸਟਮ ਲਾਇਆ ਗਾ ਸਾਰਾ, ਤੇ ਇਹ ਤੁਸੀਂ ਕਿੱਥੋਂ ਲਵਾਇਆ?
ਇਹ ਆਪਾਂ ਵੀਰੇ ਗੁਜਰਾਤ ਤੋਂ ਆਰਡਰ ਪਾਇਆ ਸੀਗਾ, ਉਹਨਾਂ ਦੇ ਡਿਸਟ੍ਰੀਬਿਊਟਰ ਸੀਗੇ ਬਠਿੰਡੇ, ਤੇ ਉਹਨਾਂ ਨਾਲ ਗੱਲ ਕਰਕੇ ਆਪਾਂ ਉੱਥੋਂ ਮੰਗਾਏ।
ਠੀਕ ਹੈ ਜੀ। ਮਤਲਬ ਯਾਨੀ ਕਿ ਇਹ ਕੰਪਨੀ ਦੀ ਮਸ਼ੀਨ ਆ।
ਹਾਂਜੀ ਵੀਰੇ।
ਠੀਕ ਹੈ ਜੀ, ਪੂਰੀ ਪਿਓਰ ਸਟੀਲ।
ਹਾਂ, ਪੂਰੀ ਪਿਓਰ ਸਟੀਲ ਆ ਵੀਰੇ।
ਠੀਕ ਹੈ ਜੀ। ਤੇ ਬਾਈ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਚਲਾਇਆ ਨੂੰ?
ਸਾਨੂੰ ਵੀਰੇ ਹਜੇ ਪੰਦਰਾਂ ਦਿਨ ਹੋਏ ਆ ਕੰਮ ਚਲਾਏ ਨੂੰ।
ਮਤਲਬ ਨਵਾਂ ਨਵਾਂ ਕੰਮ ਹੀ ਚਲਾਇਆ ਤੁਸੀਂ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਕਿੰਨੇ ਕਿੰਨੇ ਵਾਲਾ ਗਲਾਸ ਹੁੰਦਾ ਵੀਰੇ ਤੁਹਾਡੇ ਕੋਲ?
ਗਲਾਸ ਵੀਰੇ ਆਪਣੇ ਕੋਲੇ ਹੁੰਦਾ ਇੱਕ ਤਾਂ ਵੀਹ ਰੁਪਏ ਵਾਲਾ, ਆਹ ਵਾਲਾ, ਇੱਕ ਹੁੰਦਾ ਤੀਹ ਵਾਲਾ, ਇੱਕ ਹੁੰਦਾ ਚਾਲੀ ਵਾਲਾ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਗਲਾਸਾਂ ਦੇ ਰੇਟ ਸੇਮ ਹੀ ਆ ਵੀਰੇ, ਜਿਵੇਂ ਆਪਾਂ ਦੂਜੇ ਪੀਂਦੇ ਹੁੰਦੇ ਆ, ਉਹਨਾਂ ਕੁ ਜਾਇਜ਼ ਜਾਇਜ਼ ਹੀ ਰੱਖਿਆ ਹੈਗਾ, ਕੋਈ ਜ਼ਿਆਦਾ ਮਹਿੰਗਾ ਨਹੀਂ ਰੱਖਿਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਸਮਾਨ ਤਾਂ ਬਾਈ ਜੀ ਤੁਸੀਂ ਉਹਨਾਂ ਵਾਲੇ ਯੂਜ਼ ਕਰਦੇ ਹੋਵੋਗੇ ਨਾ, ਜਿਵੇਂ ਉਹ ਬਣਾਉਂਦੇ ਆ?
ਹਾਂ, ਸਮਾਨ ਵੀਰੇ ਉਹੀ ਯੂਜ਼ ਕਰਦੇ ਆ, ਬਸ ਸਫਾਈ ਦਾ ਹੀ ਆ।
ਠੀਕ ਹੈ ਜੀ। ਮੇਨ ਤੁਹਾਨੂੰ ਇੱਦਾਂ ਹੁੰਦਾ ਵੀ ਸਫਾਈ ਦਾ ਧਿਆਨ ਆ ਜਿਹੜਾ ਉਹ ਰੱਖਿਆ ਜਾਵੇ।
ਹਾਂ, ਬਿਲਕੁਲ ਬਿਲਕੁਲ ਵੀਰੇ।
ਤੇ ਜਿਵੇਂ ਇੱਕ ਜੂਸ ਵਾਲੇ ਖੜੇ ਹੁੰਦੇ ਆ ਰਸਤੇ ਦੇ ਵਿੱਚ, ਉਹ ਬੋਤਲਾਂ ਭਰ ਕੇ ਦਿੰਦੇ ਆ, ਬੋਤਲਾਂ ਵੀ ਤੁਸੀਂ ਭਰਦੇ ਹੋ?
ਹੂੰ। ਹਾਂਜੀ ਵੀਰੇ, ਬੋਤਲਾਂ ਆਪਣੀਆਂ ਮੰਗਾਈਆਂ ਵੀਆਂ, ਬੋਤਲਾਂ ਭਰ ਕੇ ਦੇਣੇ ਕਿਸੇ ਦੀ ਡਿਮਾਂਡ ਹੁੰਦੀ ਹੈ।
ਠੀਕ ਹੈ ਜੀ।
ਛੋਟੀ ਬੋਤਲ ਵੀ ਆਪਣੇ ਕੋਲੇ ਤੇ ਵੱਡੀ ਲੀਟਰ ਵਾਲੀ ਬੋਤਲ ਵੀ ਹੁੰਦੀ ਆ।
ਠੀਕ ਹੈ ਜੀ। ਠੀਕ ਹੈ। ਤੇ ਛੋਟੀ ਕਿੰਨੇ ਵਾਲੀ ਹੈ ਬਾਈ ਜੀ?
ਛੋਟੀ ਵੀਰੇ ਆਪਣੀ ਚਾਲੀਆਂ ਦੀ ਹੁੰਦੀ ਆ, ਲੀਟਰ ਵਾਲੀ ਸੱਤਰਾਂ ਦੀ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਜੀ ਇੱਕ ਸਵਾਲ ਆਪਣਾ ਹੋਰ ਰਹਿ ਗਿਆ ਵੀ ਤੁਸੀਂ ਜਿਵੇਂ ਪੀਜ਼ਾ ਵਾਲੇ ਡਿਲੀਵਰੀਆਂ ਕਰਦੇ ਹੁੰਦੇ ਆ ਘਰਾਂ ਦੇ ਵਿੱਚ, ਉਵੇਂ ਵੀ ਕਰਦੇ ਹੋ?
ਹਾਂਜੀ। ਨਹੀਂ ਵੀਰੇ, ਫਿਲਹਾਲ ਤਾਂ ਨਹੀਂ ਕਰਦੇ।
ਠੀਕ ਹੈ ਜੀ। ਤੇ ਜੇ ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਡਿਮਾਂਡ ਵੱਧਦੀ ਆ, ਕੀ ਤੁਸੀਂ ਇਹ ਕੰਮ ਚਲਾਓਗੇ?
ਹਾਂਜੀ ਵੀਰੇ, ਜੇ ਲੋਕਾਂ ਨੇ ਪਿਆਰ ਦਿੱਤਾ ਸੀ, ਆਉਣ ਵਾਲੇ ਸਮੇਂ ਦੇ ਵਿੱਚ ਡਿਲੀਵਰੀ ਵਾਲਾ ਕੰਮ ਵੀ ਕਰਾਂਗੇ।
ਹਾਂਜੀ। ਠੀਕ ਹੈ ਜੀ।
ਜਿਵੇਂ ਲੋਕਾਂ ਦੀ ਡਿਮਾਂਡ ਵਧੀ ਜਾਊਗੀ, ਉਸ ਹਿਸਾਬ ਨਾਲ ਅੱਗੇ ਆਪਾਂ ਕਰੀ ਚੱਲਾਂਗੇ।
ਠੀਕ ਹੈ ਜੀ। ਤੇ ਉਹਦਾ ਫਿਰ ਡਿਲੀਵਰੀ ਚਾਰਜ ਲਿਆ ਕਰੋਗੇ ਜਾਂ?
ਨਹੀਂ ਵੀਰੇ, ਰਾਏਕੋਟ ਸ਼ਹਿਰ ਦੇ ਵਿੱਚ ਫ੍ਰੀ ਰੱਖਾਂਗੇ ਤੇ ਜ਼ਿਆਦਾ ਦੂਰ ਆ ਫਿਰ ਉਹਦੇ ਚਾਰਜਸ ਵਗੈਰਾ ਦੇਖ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਜੂਸ ਆ ਜਿਹੜਾ ਨਾਲ ਦੀ ਨਾਲ ਤਿਆਰ ਹੋ ਰਿਹਾ ਤੇ ਜਿਹੜੇ ਜਿਹੜੇ ਬਾਈ ਪੀਂਦੇ ਆ ਆਪਾਂ ਸਾਰਿਆਂ ਦਾ ਰਿਵਿਊ ਲੈਂਦੇ ਆ। ਲਓ ਜੀ, ਇੱਧਰ ਵੀ ਬਾਈ ਹੁਣੀ ਜੂਸ ਪੀਣ ਆਇਆ, ਆਪਾਂ ਬਾਈਆਂ ਨਾਲ ਕਰਦੇ ਆ ਗੱਲਬਾਤ ਕਿ ਬਾਈਆਂ ਦਾ ਕੰਮ ਆ ਜਿਹੜਾ ਤੁਹਾਨੂੰ ਕਿਵੇਂ ਲੱਗਿਆ। ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਕਿਵੇਂ ਲੱਗਦਾ ਬਾਈ ਜੀ ਤੁਹਾਨੂੰ ਕੰਮ?
ਕੰਮ ਬਹੁਤ ਵਧੀਆ ਜੀ, ਸਾਫ ਸੁਥਰਾ ਕੰਮ ਆ ਜੀ।
ਠੀਕ ਹੈ ਜੀ।
ਵੱਡੀ ਗੱਲ ਤਾਂ ਇਹ 'ਚ ਬਰਫ਼ ਨਹੀਂ ਪੈਂਦੀ ਜੀ।
ਠੀਕ ਹੈ ਜੀ।
ਤੇ ਇੱਕ ਇਹ ਜੂਸ ਪੀ ਕੇ ਤੇਹ ਨਹੀਂ ਲੱਗਦੀ ਦੁਬਾਰੇ ਜੀ।
ਠੀਕ ਹੈ ਜੀ, ਜਿਵੇਂ ਦੂਜੇ ਜੂਸ ਪੀ ਕੇ ਤੇਹ ਲੱਗਦੀ ਹੁੰਦੀ।
ਜਿਹੜੇ ਦੂਜਾ ਜੂਸ ਪੀ ਕੇ ਦਾ ਜੀ, ਇੱਥੇ ਇੱਕ ਗਲਾਸ ਪੀ ਕੇ ਤੁਰੰਤ ਪਾਣੀ ਦੇ ਚਾਰ ਪੀਣੇ ਆ ਘਰੇ ਜਾ ਕੇ ਜੀ।
ਹਾਂਜੀ ਹਾਂਜੀ।
ਇਹਦੇ ਇਦਾਂ ਦੀ ਕੋਈ ਨਹੀਂ, ਵੈਸੇ ਵੀ ਫਾਇਦਾ ਜੀ ਇਹ।
ਠੀਕ ਹੈ ਜੀ।
ਕੁਛ ਰੋਗਾਂ ਨੂੰ ਕਵਰ ਕਰਦਾ ਜੀ ਇਹ।
ਤੁਸੀਂ ਲਗਾਤਾਰ ਆਉਂਦੇ ਹੋ ਜੀ?
ਹਾਜ਼ਮੇ ਨੂੰ ਵੀ। ਅੱਜ ਤਾਂ ਲਗਾਤਾਰ ਜੀ ਡੇਲੀ ਪੀ ਕੇ ਹੀ ਜਾਣਾ ਸਪੈਸ਼ਲ ਜੀ।
ਠੀਕ ਹੈ ਜੀ।
ਹਾਂਜੀ।
ਡੇਲੀ ਪੀਂਦੇ ਆ ਬਾਈ, ਜਦੋਂ ਵੀ ਆਉਂਦੇ ਲੰਘਦੇ ਕਰਦੇ ਆ, ਪੀਂਦੇ ਆ ਜੂਸ।
ਠੀਕ ਹੈ ਜੀ।
ਬਹੁਤ ਵਧੀਆ ਬਾਈ ਉਹਨਾਂ ਦਾ। ਗੰਨਾ ਕਰੀਦਾ ਫਰੈਸ਼ ਆ, ਮੱਖੀਆਂ
ਵਧੀਆ ਬਾਈ ਜੀ ਤੁਹਾਡਾ।
ਪਹਿਲਾਂ ਇਹ ਤੋਂ ਨਫ਼ਰਤ ਹੀ ਸੀਗੀ, ਜਦੋਂ ਦੂਜੇ ਆਮ ਜੂਸ ਤਾਂ ਗੰਦ ਆਉਂਦਾ ਹੀ ਆਉਂਦਾ ਜੀ,
ਮੁੱਖੀਆਂ
ਹਾਂਜੀ।
ਇਹ 'ਚ ਇਹੋ ਜਿਹੀ ਚੀਜ਼ ਹੈ ਨਹੀਂ ਗੀ।
ਠੀਕ ਹੈ ਜੀ, ਮਤਲਬ ਇਹ ਸਾਫ ਸੁਥਰਾ।
ਦੂਜਾ ਪੀ ਕੇ ਦੂਜਾ ਪੀ ਕੇ ਤਾਂ ਗਲਾ ਖਰਾਬ ਹੋਣਾ ਹੀ ਹੋਣਾ ਜੀ, ਇਹਦੇ ਨਾਲ ਨਹੀਂ ਹੁੰਦਾ ਜੀ,
ਬਾਕੀ ਸਾਫ।
ਠੀਕ ਹੈ ਜੀ।
ਕਦੇ ਕੋਈ ਦਿੱਕਤ ਆਈ ਨਹੀਂ ਜੀ।
ਠੀਕ ਹੈ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਵੀਰੇ?
ਵਧੀਆ ਜੀ ਵੀਰੇ।
ਵੀਰੇ ਪਹਿਲਾਂ ਵੀ ਆਉਂਦੇ ਹੋ ਤੁਸੀਂ ਇੱਥੇ?
ਹਾਂਜੀ ਹਾਂਜੀ ਵੀਰੇ।
ਤੇ ਕਿਵੇਂ ਲੱਗਦਾ ਤੁਹਾਨੂੰ ਬਾਈਆਂ ਦਾ ਕੰਮ?
ਪੂਰਾ ਪੂਰਾ ਵਧੀਆ ਵੀਰੇ।
ਪੂਰਾ ਵਧੀਆ ਜੀ, ਮਤਲਬ ਬਾਈਆਂ ਦਾ ਸਪੈਸ਼ਲ ਆਉਂਦੇ ਹੋ ਪੀਣ?
ਹਾਂਜੀ ਹਾਂਜੀ, ਸਪੈਸ਼ਲ ਆਉਂਦੇ ਆ ਬਾਈ ਜਾਣੀ ਕਿ। ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਬਾਈਆਂ ਦਾ ਸਾਥ ਦਿੰਦੇ ਹੋ।
ਹਾਂਜੀ ਹਾਂਜੀ ਵੀਰੇ।
ਲਓ ਜੀ, ਬਾਈ ਹੁਣੀ ਕਹਿੰਦੇ ਸਪੈਸ਼ਲ ਜੂਸ ਪੀਣ ਅਸੀਂ ਆਉਂਦੇ ਆ ਇੱਥੇ, ਵੀ ਰਸਤੇ ਵਿੱਚ ਕਿਤੇ ਨਹੀਂ ਖੜਦੇ, ਸਪੈਸ਼ਲ ਸਿਰਫ ਇੱਥੇ ਹੀ ਜੂਸ ਪੀਣ ਆਈ। ਕੀ ਹਾਲ ਆ ਵੀਰੇ?
ਵਧੀਆ ਵੀਰੇ, ਵਧੀਆ ਜੀ।
ਵੀਰੇ ਕਿਵੇਂ ਲੱਗਿਆ ਤੁਹਾਨੂੰ ਬਾਈਆਂ ਦਾ ਕੰਮ?
ਬਾਈ ਬਹੁਤ ਘੈਂਟ ਜੂਸ ਆ ਯਾਰ ਬਾਈਆਂ ਦਾ।
ਠੀਕ ਆ ਜੀ, ਲਗਾਤਾਰ ਆਉਂਦੇ ਹੋ ਤੁਸੀਂ ਇੱਥੇ?
ਆਪਾਂ ਲਗਾਤਾਰ ਆਉਂਦੇ ਆ ਵੀਰੇ ਯਾਰ, ਕਈ ਦਿਨ ਹੋ ਗਏ। ਬਹੁਤ ਘੈਂਟ ਆ ਯਾਰ, ਸਪਾਈਸ ਵੀ ਬਹੁਤ ਰੱਖਦਾ ਯਾਰ ਬਾਈ ਅੰਦਰ।
ਠੀਕ ਹੈ, ਜਾਣੀ ਕਿ ਤੁਹਾਨੂੰ ਬਹੁਤ ਵਧੀਆ ਲੱਗਿਆ ਕੰਮ।
ਬਹੁਤ ਵਧੀਆ, ਇੱਕ ਨੰਬਰ ਮਾਹੌਲ ਆ ਵੀਰੇ ਜਮਾਂ ਯਾਰ, ਪੂਰਾ ਵਧੀਆ।
ਬਸ ਠੀਕ ਹੈ ਜੀ, ਧੰਨਵਾਦ ਧੰਨਵਾਦ। ਲਓ ਜੀ, ਆ ਇੱਕ ਹੋਰ ਬਾਈ ਹੁਣੀ ਆਏ ਆ, ਆਪਾਂ ਇਹਨਾਂ ਦਾ ਵੀ ਰਿਵਿਊ ਲੈ ਲੈਂਦੇ ਆ। ਕੀ ਹਾਲ ਨੇ ਬਾਈ ਜੀ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਤੇ ਕਿਵੇਂ ਲੱਗਦਾ ਵੀਰੇ ਤੁਹਾਨੂੰ ਬਾਈਆਂ ਦਾ ਕੰਮ?
ਨਹੀਂ ਵੀਰੇ, ਬਹੁਤ ਵਧੀਆ ਕੰਮ ਆ। ਜਿਵੇਂ ਹੁਣ ਆਪਾਂ ਨੋਰਮਲ ਜੂਸ ਪੀਂਦੇ ਹੀ ਆ ਆਪਾਂ ਬਾਜ਼ਾਰ ਦੇ ਵਿੱਚੋਂ, ਜਿਵੇਂ ਆਰਟੀਫਿਸ਼ਲ ਚੀਜ਼ਾਂ ਐਡ ਕਰ ਦਿੰਦੇ ਨੇ, ਜਿਵੇਂ ਬਰਫ਼ ਹੋ ਗਈ ਹੈ ਨਾ।
ਹਾਂਜੀ।
ਹੁਣ ਮੇਨ ਚੀਜ਼ ਬਾਈ ਹਾਈਜਨ ਦੀ ਆ।
ਹਾਂਜੀ।
ਜੇ ਆਪਾਂ ਮੰਨ ਕੇ ਚੱਲ ਪੈਸੇ ਲਾ ਕੇ ਕੋਈ ਚੀਜ਼ ਪੀ ਵੀ ਰਹੇ ਆ ਸਿਹਤ ਲਈ, ਤਾਂ ਉਹਦਾ ਆਪਾਂ ਉਹਦੇ ਫਾਇਦੇ ਲਈ ਪੀ ਰਹੇ ਹਾਂ, ਨੁਕਸਾਨ ਲਈ ਨਹੀਂ।
ਠੀਕ ਹੈ ਜੀ। ਹਾਂਜੀ।
ਇਹਦੇ ਵਿੱਚ ਬਾਈ ਬਹੁਤ ਵਧੀਆ ਸਿਸਟਮ ਇਹਨਾਂ ਦਾ।
ਠੀਕ ਹੈ ਜੀ।
ਇੱਕ ਤਾਂ ਦੇਖੋ ਕੋਈ ਮੱਖੀ ਮੁੱਖੀ ਦਾ ਸਿਸਟਮ ਨਹੀਂ ਹੈਗਾ ਮੇਨ ਕੋਈ ਹੈ ਨਾ, ਜਿਵੇਂ ਇਹ ਬਹੁਤ ਵਧੀਆ ਵਾ, ਜਾਣੀ ਕਿ ਮੇਨ ਇਹਨਾਂ ਦਾ ਗੰਨਾ ਬਾਈ ਘਰ ਦਾ ਵਾ, ਜੋ ਵੀ ਚੀਜ਼ ਆ ਵੀ ਨੈਚੁਰਲ ਆ ਤੇ ਇੱਕ ਸਾਹਮਣੇ ਬਣਦੀ ਆ ਬਾਈ, ਬੈਸਟ ਆ।
ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਲਗਾਤਾਰ ਆਉਂਦੇ ਹੋ ਬਾਈ ਜੀ ਇੱਥੇ?
ਮੈਂ ਹਾਂ ਬਾਈ, ਆਪਾਂ ਜਦੋਂ ਵੀ ਗੇੜਾ ਲੱਗੇ ਵੀ ਆਪਣਾ ਇਹੀ ਰੂਟ ਹੁੰਦਾ ਵਾ ਤੇ ਆਪਣਾ ਇੱਥੇ ਸਟੇ ਹੁੰਦਾ ਹੀ ਹੁੰਦਾ ਵਾ ਵੀ ਚੱਲ ਰੁਕ ਕੇ ਜਾਣਾ ਹੀ ਜਾਣਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਪ੍ਰਾਈਸ ਜਾਣੀ ਕਿ ਹਰੇਕ ਬੰਦਾ ਅਫੋਰਡ ਕਰ ਸਕਦਾ ਵਾ, ਜੇ ਕੋਈ ਨਾਰਮਲ ਬੰਦਾ ਵੀ ਉਹ ਵੀ ਅਫੋਰਡ ਕਰ ਸਕਦਾ।
ਠੀਕ ਹੈ ਬਾਈ। ਹਾਂਜੀ। ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਯਾਰ ਜੇ ਨੈਚੁਰਲ ਕਰ ਰਿਹਾ ਤਾਂ ਵੀ ਪੰਜਾਹ ਪੰਜਾਹ ਰੁਪਏ ਗਲਾਸ ਉਹਨਾਂ ਦੇ। ਨਾਰਮਲ ਲਾਰਜ ਗਲਾਸ ਤਾਂ ਨਾਰਮਲ ਬੰਦੇ ਤੋਂ ਪੀ ਵੀ ਨਹੀਂ ਹੁੰਦਾ। ਥਰਟੀ ਕੁ ਰੁਪਈਸ ਰੱਖਿਆ ਹੋਇਆ ਵਾ, ਬਾਕੀ ਟੈਨ ਤੋਂ ਸ਼ੁਰੂ ਹੁੰਦਾ।
ਹਾਂਜੀ ਹਾਂਜੀ,
ਬਹੁਤ ਵਧੀਆ ਬਾਈ, ਬੈਸਟ ਆ।
ਠੀਕ ਹੈ ਜੀ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ ਕਿੰਨਾ ਤੁਹਾਡਾ ਖਰਚਾ ਆ ਗਿਆ ਇਹ ਕੰਮ ਚਲਾਉਣ ਤੇ?
ਸਾਡਾ ਵੀਰੇ ਸਾਢੇ ਤਿੰਨ ਤੋਂ ਲੈ ਕੇ ਚਾਰ ਲੱਖ ਦੇ ਵਿੱਚ ਵਿੱਚ ਆ ਗਿਆ।
ਠੀਕ ਹੈ ਜੀ, ਕਾਫੀ ਖਰਚਾ ਆ ਗਿਆ ਹੈ ਨਾ ਜੀ।
ਹਾਂਜੀ।
ਤੇ ਸੁਬਾਹ ਕਿੰਨੇ ਵਜੇ ਆ ਜਾਂਦੇ ਹੋ ਤੇ ਸ਼ਾਮ ਨੂੰ ਜੀ ਜਾਂਦੇ ਕਿੰਨੇ ਵਜੇ ਹੋ?
ਸੁਬਾਹ ਨੌ ਵਜੇ ਵੀਰੇ, ਸ਼ਾਮ ਨੂੰ ਅੱਠ ਵਜੇ ਵੀਰੇ।
ਠੀਕ ਹੈ। ਤੇ ਲਓ ਜੀ, ਬਾਈ ਹੁਣੀ ਸਵੇਰੇ ਨੌ ਵਜੇ ਆ ਜਾਂਦੇ ਆ ਤੇ ਸ਼ਾਮ ਨੂੰ ਅੱਠ ਵਜੇ ਤੱਕ ਇੱਥੇ ਹੀ ਹੁੰਦੇ ਨੇ। ਤੇ ਬਾਈ ਜੀ ਇੱਕ ਸਵਾਲ ਹੋਰ ਰਹਿ ਗਿਆ, ਬਾਈ ਚਾਂਸ ਲਾਈਟ ਚਲੀ ਜਾਵੇ ਫਿਰ ਉਹਦਾ ਤੁਹਾਡਾ ਕੀ ਪ੍ਰਬੰਧ ਕੀਤਾ ਹੋਇਆ?
ਉਹਦਾ ਵੀਰੇ ਅਸੀਂ ਜਨਰੇਟਰ ਲਿਆਂਦਾ ਹਨਾ।
ਠੀਕ ਹੈ ਜੀ,
ਹਾਂਜੀ, ਜਨਰੇਟਰ ਮਗਰ ਆਪਣੀ ਦੁਕਾਨ ਲਈ ਹੋਈ ਆ, ਉਹਦੇ ਵਿੱਚ ਫਿੱਟ ਕੀਤਾ ਹੋਇਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਹਿਲਾਂ ਸਾਨੂੰ ਦੋ ਕੁ ਦਿਨ ਉਹ ਤਕਲੀਫ ਜੀ ਹੋਈ ਆ ਕਿ ਜਿੱਦੇ ਹਨੇਰੀ ਆਈ ਆ, ਲਾਈਟ ਰੂਟ ਜ਼ਿਆਦਾ ਕੱਟੀ, ਫਿਰ ਸਾਨੂੰ ਕਿਹਾ ਲੋਕਾਂ ਨੇ ਵੀ ਤੁਸੀਂ
ਹਾਂਜੀ,
ਕਸਟਮਰਾਂ ਦੀ ਡਿਮਾਂਡ ਸੀਗੀ।
ਕਸਟਮਰ ਦੀ ਡਿਮਾਂਡ ਸੀ।
ਕਸਟਮਰ ਜਾਂਦੇ ਸੀਗੇ ਫਿਰ।
ਹਾਂਜੀ, ਫਿਰ ਅਸੀਂ ਫਿਰ ਉਹ ਜਨਰੇਟਰ ਲੈ ਹੀ ਆਏ ਵੀਰੇ।
ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਬਾਈ ਹੁਣੀ ਸਵੇਰੇ ਨੌ ਵਜੇ ਤੋਂ ਅੱਠ ਵਜੇ ਤੱਕ ਇੱਥੇ ਹੀ ਹੁੰਦੇ ਨੇ। ਤੇ ਜਿਹੜਾ ਵੀ ਬਾਈ ਰਾਏਕੋਟ ਵਿੱਚ ਦੀ ਲੰਘਦਾ ਤੇ ਬਾਈ ਉਹਨਾਂ ਕੋਲੇ ਜ਼ਰੂਰ ਹੋ ਕੇ ਜਾਇਓ। ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਸਾਨੂੰ ਮੌਕਾ ਦਿੱਤਾ ਤੇ ਟਾਈਮ ਦਿੱਤਾ ਜੀ।
ਤੁਹਾਡਾ ਵੀ ਬਹੁਤ ਤੁਹਾਡਾ ਵੀ ਬਹੁਤ ਧੰਨਵਾਦ ਜੀ,
ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਧੰਨ ਠੀਕ ਹੈ ਜੀ।
ਤੁਸੀਂ ਟਾਈਮ ਕੱਢ ਕੇ ਆਏ ਸਾਡੇ ਕੋਲ।
ਤੇ ਲਓ ਬਾਈ ਜੀ, ਆਪਾਂ ਵੀ ਹੁਣ ਜੂਸ ਪੀਣ ਲੱਗ ਗਏ ਤੇ ਤੁਸੀਂ ਸਾਰਿਆਂ ਨੇ ਬਾਈਆਂ ਕੋਲੇ ਜ਼ਰੂਰ ਆ ਕੇ ਜਾਣਾ। ਆਪਾਂ ਨੂੰ ਬਹੁਤ ਵਧੀਆ ਲੱਗਿਆ, ਬਾਈਆਂ ਦਾ ਸੁਭਾਅ ਵੀ ਬਹੁਤ ਵਧੀਆ। ਤੇ ਸਾਡੀ ਵੀਡੀਓ ਨੂੰ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਅਤੇ ਦੱਸ ਕੇ ਜਾਇਓ ਤੁਹਾਨੂੰ ਬਾਈਆਂ ਦਾ ਕੰਮ ਕਿਵੇਂ ਲੱਗਿਆ। ਧੰਨਵਾਦ।